ਇੱਕ ਇਲੈਕਸ਼ਨ ਜਿਹੜੀ ਆ 2 ਤਰੀਕ ਵਾਲੀ ਰੱਦ ਹੋਈ ਸੀਗੀ ਉਹ 4 ਤਰੀਕ ਨੂੰ ਇਲੈਕਸ਼ਨ ਹੋਈ ਸੀ ਉਸ ਇਲੈਕਸ਼ਨ ਦੇ ਵਿੱਚ ਸਾਡਾ ਪੱਤਰਕਾਰ ਭਾਈ ਚਾਰਾ ਜਿਹੜਾ ਵਾ ਕਵਰੇਜ ਕਰਨ ਵਾਸਤੇ ਗਿਆ ਸੀ ਜਿੱਥੇ ਪ੍ਰਸ਼ਾਸਨ ਨੇ ਰੱਜ ਕੇ ਕਾਨੂੰਨ ਦੀਆਂ ਧੱਜੀਆਂ ਡਾਈਆਂ ਔਰ ਸਾਡੇ ਪੱਤਰਕਾਰ ਭਾਈ ਚਾਰੇ ਨੂੰ ਤੇ ਜਿਹੜਾ ਉਹ ਕੈਂਡੀਡੇਟ ਸੀ ਜਿਹਦੀ ਵਾਈਫ ਕੈਂਡੀਡੇਟ ਸੀ ਉਹਨੂੰ ਉੱਥੇ ਕੁੱਟਿਆ ਗਿਆ ਔਰ ਪੱਤਰਕਾਰਾਂ ਦੇ ਨਾਲ ਬਹੁਤ ਹੀ ਬਦਸਲੂ ਕੀਤਾ ਉਹਨਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਇੱਥੋਂ ਤੱਕ ਕਿ ਸਾਡੇ 3-4 ਪੱਤਰਕਾਰਾਂ ਨੂੰ ਕੁੱਟਿਆ ਗਿਆ ਨਾਲੇ ਉਹਨਾਂ ਦੇ ਜਿਹੜੇ ਫੋਨ ਤੋੜੇ ਗਏ ਫੋਨ ਖੋਏ ਗਏ ਅਸੀਂ ਉਹ 6 ਤਰੀਕ ਨੂੰ ਐਸਐਸਪੀ ਸਾਹਿਬ ਨੂੰ ਸਾਰੇ ਪੱਤਰਕਾਰ ਭਾਈਚਾਰੇ ਨੇ ਇਕੱਠੇ ਹੋ ਕੇ ਦਰਖਾਸਤ ਦਿੱਤੀ ਸੀ ਔਰ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਡੀਐਸਪੀ ਸਾਹਿਬ ਜਿਹੜੇ ਨੇ ਉਹ ਬਦਰਕਤ ਨੇ ਔਰ ਐਸਐਚਓ ਜਿਹੜੇ ਆ ਉਹਨਾਂ ਤੋਂ ਵੀ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਤੇ ਸਾਨੂੰ ਕਿਹਾ ਗਿਆ ਕਿ ਵੀ ਜਾ ਉਹਨਾਂ ਦੇ ਜਿਹੜੇ ਸਬੂਤ ਆ ਸਾਰੇ ਇਕੱਠੇ ਕਰਕੇ ਇੱਕ ਜੀਯੂਐਸਪੀ ਦੇ ਵਿੱਚ ਪਾ ਕੇ ਸਾਨੂੰ ਦੇ ਦਿਓ ਤਾਂਸੀਂ ਰਿਪੋਰਟ ਬਣਾ ਕੇ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਪਰ ਮੈਂ ਇੱਥੇ ਦੱਸਣਾ ਇਹ ਚਾਹਣਾ ਵਾ ਵੀ ਜਾ ਕੇ ਇਹ ਪੱਤਰਕਾਰ ਤੇ ਕਾਰਵਾਈ ਕਰਨੀ ਹੋਵੇ ਜਾ ਕੇ ਇਹ ਹੋਰ ਨਾਰਮਲ ਬੰਦੇ ਦੇ ਉੱਤੇ ਕਾਰਵਾਈ ਕਰਨੀ ਹੋਵੇ ਤੇ ਨਾ ਤੇ ਪੁਲਿਸ ਕੋਈ ਇਨਕੁਆਇਰੀ ਕਰਦੀ ਆ ਨਾ ਉਹਨਾਂ ਨੂੰ ਪੁੱਛਦੀ ਗਿਛਦੀ ਉਹਨਾਂ ਦਾ ਪੱਖ ਵੀ ਨਹੀਂ ਸੁਣਿਆ ਜਾਂਦਾ ਸਿੱਧਾ ਪਰਚਾ ਦਰਜ ਕੀਤਾ ਜਾਂਦਾ ਤੇ ਜਦੋਂ ਇਹਨਾਂ ਦੇ ਵਿਭਾਗਾਂ ਦੀ ਕੋਈ ਗੱਲ ਆਉਂਦੀ ਆ ਉਦੋਂ ਇਹ ਮਤਲਬ ਇਸੇ ਤਰ੍ਹਾਂ ਇਨਕੁਆਰੀ ਕਰਾਂਗੇ ਵੀ ਪੁੱਛਾ ਗੱਡ ਕੇ ਸਾਰੇ ਪੰਜਾਬ ਦੇ ਵਿੱਚ ਇਹ ਗੱਲ ਦਾ ਪਤਾ ਵਾ ਕਿ ਉਦੋਂ ਬਹੁਤ ਇਹਨਾਂ ਨੇ ਸਰਕਾਰ ਨੇ ਰੜ ਕੇ ਤੇ ਪ੍ਰਸ਼ਾਸਨ ਨੇ ਰੜ ਕੇ ਧੱਕੇਸ਼ਾਹੀ ਕੀਤੀ ਆ ਅੱਜ ਉਦੋਂ ਸੰਬੰਧ ਵਿੱਚ ਇੱਥੇ ਮੀਟਿੰਗ ਰੱਖੀ ਗਈ ਸੀ ਸਾਡਾ ਪੱਤਰਕਾਰ ਭਾਈਚਾਰਾ ਇਕੱਠਾ ਆ ਔਰ ਇਹ ਪ੍ਰਸ਼ਾਸਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਜਾਂ ਤਾਂ ਉਹਨਾਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ ਨਹੀਂ ਤੇ ਪੱਤਰਕਾਰ ਭਾਈਚਾਰਾ ਜਿਹੜਾ ਇੱਕ ਵੱਡਾ ਸੰਘਰਸ਼ ਜਿਹੜਾ ਵਿੱਢਣ ਜਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਰਨਤਾਰਨ ਸ਼ਹਿਰ ਦੇ ਵਿੱਚ 10 ਸਾਲਾਂ ਬਾਅਦ ਨਗਰ ਨਿਗਮ ਦੀ ਚੋਣ ਹੁੰਦੀ ਏ ਸਾਰੀਆਂ ਵਾਡਾਂ ਦੇ ਵਿੱਚ ਚੋਣ ਹੋ ਜਾਂਦੀ ਏ ਤਿੰਨ ਵਾਡ ਦੀ ਜਿਹੜੀ ਚੋਣ ਹੈ ਉਹ ਰੱਦ ਹੋ ਜਾਂਦੀ ਏ ਕਿਸੇ ਕਾਰਨ ਕਰਕੇ ਉਹ ਰੱਦ ਹੁੰਦੀ ਏ ਉਹ ਦੁਬਾਰਾ ਜਿਹੜੀ ਚੋਣ ਹੈ ਉਹ 4 ਤਰੀਕ ਨੂੰ ਹੁੰਦੀ ਏ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਵੀ ਤਿੰਨ ਵਾਰਡ ਦੇ ਵਿੱਚ ਜਿਹੜੀ ਚੋਣ ਲੜਦੇ ਨੇ ਤੇ ਜਿਹੜੇ ਆਜ਼ਾਦ ਉਮੀਦਵਾਰ ਉਹ ਵੀ ਚੋਣ ਉੱਥੇ ਲੜਦੇ ਨੇ ਆਜਤਵਿੰਦਰ ਚਾਹਲ ਦੀ ਵੀ ਪਤਨੀ ਜਿਹੜੀ ਆ ਆਜ਼ਾਦ ਉਮੀਦਵਾਰ ਵਜੋਂ ਜਿਹੜੀ ਚੋਣ ਦੇ ਚੋਣ ਮੈਦਾਨ ਦੇ ਵਿੱਚ ਹੈ ਵਧਾਇਕ ਡਾਕਟਰ ਕਸ਼ਮੀਰ ਸਿੰਘ ਸੋਲ ਨੇ ਆਪਣਾ ਤੰਤਰ ਜੰਤਰ ਮੰਤਰ ਜੋ ਵੀ ਆ ਉਹ ਸਾਰਾ ਚੋਣ ਜਿੱਤਣ ਵਾਸਤੇ ਝੋਕ ਦਿੱਤਾ ਇੱਥੋਂ ਤੱਕ ਤੇ ਪ੍ਰਸ਼ਾਸਨ ਨੂੰ ਵੀ ਗੁੰਡਿਆਂ ਵਾਲਾ ਜਿਹੜਾ ਰੋਲ ਉੱਤੇ ਅਦਾ ਕਰਨਾ ਪਿਆ ਕਿਉਂ ਕਰਨਾ ਪਿਆ ਕਿਉਂਕਿ ਵਿਧਾਇਕ ਦੇ ਬੋਲ ਪਗਾਉਣੇ ਸੀ ਉੱਥੇ ਜਦੋਂ ਜਾਲੀ ਵੋਟਾਂ ਜਿਹੜੀਆਂ ਪੁਗਤਾਈਆਂ ਜਾਂਦੀਆਂ ਨੇ ਜਦੋਂ ਪੱਤਰਕਾਰ ਦਿਖਾਉਂਦੇ ਨੇ ਕਿ ਆਹ ਜਿਹੜੀਆਂ ਜਾਲੀ ਵੋਟਾਂ ਨੇ ਇਹ ਕਿਉਂ ਪੁਗਤਾਈਆਂ ਜਾਂਦੀਆਂ ਨੇ ਤਾਂ ਸਿਟੀ ਡੀਐਸਪੀ ਕਮਲमीत ਜੀ ਕਹਿੰਦੇ ਮੈਂ ਕੀ ਕਰਾਂ ਮੈਂ ਕੀ ਕਰ ਸਕਦਾ ਹਾਂ ਚੱਲੋਂ ਤੋਂ ਜਿੱਦਾਂ ਚੱਲਣ ਡਿਆ ਅਸੀਂ ਇਕੱਲੇ ਇਕੱਲੇ ਜਿਹੜੇ ਵੀ ਜਾਲੀ ਵੋਟ ਪਾਉਂਦੇ ਸੀ ਉਹਦੀ ਵੀਡੀਓ ਬਣਾਈ ਜਦੋਂ ਇਹੋ ਜਿਹੇ ਗੱਲਾਂ ਉੱਥੇ ਹੋਈਆਂ ਤਾਂ ਪੱਤਰਕਾਰ ਪੱਤਰਕਾਰ ਜਿੰਨੇ ਵੀ ਪੱਤਰਕਾਰ ਭਾਈਚਾਰਿਆਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਕਿ ਇਹਨੂੰ ਜੈਲੋ ਕਾਰਡ ਪੁੱਛਣਾ ਸ਼ੁਰੂ ਕਰ ਦਿੱਤਾ ਕਿਸੇ ਨੂੰ ਕੁਝ ਪੁੱਛਣਾ ਸ਼ੁਰੂ ਕਰ ਦਿੱਤਾ ਤਦ ਜਦੋਂ ਸਮਾਂ ਥੋੜਾ ਜਾਂ ਨਜ਼ਦੀਕ ਆਉਂਦਾ ਗਿਆ ਕਿਉਂਕਿ 4 ਵਜੇ ਦੇ ਨਾਲ ਜਿਹੜੀ ਚੋਣ ਸੀ ਉਹ ਸਮਾਪਤ ਹੋਣੀ ਸੀ ਸਮਾਂ ਨਜ਼ਦੀਕ ਹੋ ਗਿਆ ਤਾਂ ਕੁਝ ਅੱਧਾ ਪੌਣਾ ਘੰਟਾ ਪਹਿਲਾਂ ਇਹਨਾਂ ਨੇ ਉੱਥੇ ਜਗਤਵਿੰਦਰ ਚਾਹਲ ਜਿਹੜਾ ਜਿਨ੍ਹਾਂ ਦੀ ਪਤਨੀ ਉਮੀਦਵਾਰ ਸੀ ਤਾਂ ਉਹਦੇ ਗਲ ਪੈ ਗਏ ਉੱਥੇ ਪੱਤਰਕਾਰ ਭਾਈਚਾਰੇ ਤੇ लाठी चार्ज ਕਰਨਾ ਸ਼ੁਰੂ ਕਰ ਦਿੱਤਾ ਮੋਬਾਈਲ ਖੋਣੇ ਸ਼ੁਰੂ ਕਰ ਦਿੱਤੇ ਤਾਂ ਜਦੋਂ ਮੇਰੇ ਵੱਲ ਆਏ ਤਾਂ ਐਸਐਚਓ ਗੁਰਚਰਨ ਸਿੰਘ ਨੇ ਕਿਹਾ ਕਿ ਬਾਬੇ ਨੇ ਬੰਦੇ ਮਰਵਾ ਦੇਣੇ ਆ ਤਾਂ ਡੀਐਸਪੀ ਕਮਲਮੀਤ ਨੇ ਮੇਰੇ ਦਿਮਾਲੇ ਨੂੰ ਹੱਥ ਪਾਉਂਦੇ ਹੋਏ ਬਾਅਦ ਦੇ ਵਿੱਚ ਕਾਲਰ ਤੋਂ ਫੜ ਕੇ ਬਾਹਰ ਤੱਕ ਛੱਡਣਾ ਆਏ ਉੱਥੇ ਹੋਰ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੀ ਜਿਹੜੇ ਮੇਰੇ ਵੱਲ ਭੱਜੇ ਨੇ ਤੇ ਬਾਅਦ ਦੇ ਵਿੱਚ ਹੁਣ ਕਹਿੰਦੇ ਨੇ ਕਿ ਅਸੀਂ ਉੱਥੇ ਮੌਜੂਦ ਨਹੀਂ ਸੀ ਸੋ ਪੱਤਰਕਾਰ ਭਾਈਚਾਰ ਕਿਉਂਕਿ ਆਪਾਂ ਅਕਸਰ ਹੀ ਸਾਰੇ ਕਹਿੰਨੇ ਆ ਕਿ ਲੋਕਤੰਤਰ ਦਾ ਚੌਥਾ ਥੰਮ ਹੈ ਪੱਤਰਕਾਰ ਭਾਈਚਾਰਾ ਤੇ ਅੱਜ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਜੇ ਖਤਰਾ ਆਇਆ ਨਾ ਉਹ ਪੱਤਰਕਾਰ ਭਾਈਚਾਰੇ ਤੇ ਖਤਰਾ ਹੈ ਕਿਉਂਕਿ ਅਜੇ ਤੱਕ ਚਾਹੇ ਕਾਲੀਦਾਲ ਚਾਹੇ ਕਾਂਗਰਸ ਚਾਹੇ ਹੋਰ ਵੀ ਸਰਕਾਰਾਂ ਜਿਹੜੀਆਂ ਸੱਤਾ ਦਾ ਨਿਗ ਮਾਨ ਚੁੱਕੀਆਂ ਸੀ ਪਰ ਪੱਤਰਕਾਰਾਂ ਤੇ ਉਹਨਾਂ ਨੇ ਹੱਥ ਨਹੀਂ ਸਿ ਪਾਇਆ ਪਰ ਇਸ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਪੱਤਰਕਾਰਾਂ ਦੇ ਗਲੇ ਨੂੰ ਹੱਥ ਪਾਉਣਾ ਉਹਨਾਂ ਤੇ ਲਾਠੀ ਚਾਰਜ ਕਰਨਾ ਤੇ ਉਹਨਾਂ ਦੀ ਜਿਹੜੀ ਆਵਾਜ਼ ਦਬਾਉਣੀ ਕਿਹਾ ਜਾਂਦਾ ਹੈ ਕਿ ਜਿਹੜੀ ਸਾਡੀ ਸਰਕਾਰ ਉਹ ਕਿਸੇ ਦੇ ਨਾਲ ੱੱਕਾ ਨਹੀਂ ਕਰਦੀ ਕੀ ਇਹ ਕੀ ਆ ਜੋ ਪੱਤਰਕਾਰਾਂ ਤੇ ਹੋਇਆ ਉਹ ੱੱਕਾ ਨਹੀਂ ਆ ਜੋ ਆਜ਼ਾਦ ਉਮੀਦਵਾਰ ਦੀ ਕੁੱਟਮਾਰ ਹੁੰਦੀ ਹੈ ਉਹਦੀ ਪਾਗ ਉਤਾਰ ਦਿੱਤੀ ਜਾਂਦੀ ਹੈ ਤੇ ਲਖਣ ਜਿੱਤਣ ਵਾਸਤੇ ਜਿਹੜੀ ਆਮ ਦੀ ਇੱਕ ਲਖਣੀ ਇੱਕ ਐਮਸੀ ਦੀ ਇੱਕ ਐਮਐਲਏ ਨੂੰ ਆਮ ਦੀ ਲਖਣ ਜਿੱਤਣ ਵਾਸਤੇ ਪੂਰਾ ਜਿਹੜਾ ਜਾਮ ਧਾਮ ਔਲਾਦ ਦਿੱਤਾ ਇੱਥੋਂ ਤੱਕ ਕੇ ਪਤਾ ਨਹੀਂ ਖਰੀਦੇ ਹੋਏ ਜਿਹੜੇ ਗੁੰਡੇ ਸੀ ਉੱਥੇ ਇੰਨੇ ਸੱਦਲ ਕਟੋ-ਕਟ 12000 ਦੇ ਕਰੀਬ ਉੱਥੇ ਜਿਹੜੇ ਲੋਕ ਸੀ ਉਹ ਮੌਜੂਦ ਸੀ ਤੇ ਇੱਥੋਂ ਤੱਕ ਕੇ ਪ੍ਰਸ਼ਾਸਨ ਵੀ ਉਹਨਾਂ ਦੇ ਗਾੜੀ ਅੱਗੇ ਗੋਡੇ ਟੇਕ ਚੁੱਕਾ ਸੀ ਕੀ ਗੱਲ ਜਦੋਂ ਡੀਐਸਪੀ ਨੂੰ ਪਤਾ ਲੱਗਦਾ ਕਿ ਬਾਹਰ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਬੰਦੇ ਆ ਚੁੱਕੇ ਨੇ ਇੱਥੇ ਮਾਹੌਲ ਵਿਗੜ ਸਕਦਾ ਹੈ ਕਿ ਉਹ ਐਸਐਸਪੀ ਸਾਹਿਬ ਨੂੰ ਇਤਲਾ ਨਹੀਂ ਕਰ ਸਕਦੇ ਸੀ ਹੋਰ ਫੋਰਸ ਨਹੀਂ ਬੁਲਾ ਸਕਦੇ ਸੀ ਪਰ ਇਹ ਸਾਰੀ ਮਿਲੀਭੁਗਤ ਫੋਨ ਦੇ ਕਾਰਨ ਉੱਥੇ ਸਾਰਾ ਕੁਝ ਵਾਪਰਿਆ ਇਹ ਪੁਲਿਸ ਨੂੰ ਵੀ ਪਤਾ ਸੀ ਇਹ ਜਿਹੜੇ ਬਾਹਰ ਖਲੋਤੇ ਗੁੰਡਿਆਂ ਨੂੰ ਵੀ ਪਤਾ ਸੀ ਤੇ ਇਤੋਂ ਤੱਕ ਜਿਹੜਾ ਵਧਾਇਕ ਆ ਉਹਨੇ ਤੇ ਸਾਰੀ ਗੇਮ ਰਚੀ ਹੋਈ ਸੀ ਉਹਨੂੰ ਵੀ ਇਹ ਸਾਰਾ ਪਤਾ ਹੀ ਇਸ ਕਰਕੇ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਨੇ ਰਲ ਕੇ ਅ 5 ਤਰੀਕ ਜਾਂ 6 ਤਰੀਕ ਦੇ ਕਰੀਬ ਅਸੀਂ ਇੱਕ ਦਰਖਾਸਤ ਐਸਐਸਪੀ ਸਾਹਿਬ ਨੂੰ ਪੇਸ਼ ਹੋ ਕੇ ਦਿੱਤੀ ਜਦੋਂ ਤੇ ਉਹਨਾਂ ਨੇ ਕਿਹਾ ਕਿ ਇਹ ਤੇ ਜਲਦੀ ਹੀ ਅਮਲ ਕੀਤਾ ਜਾਵੇਗਾ ਪਰ 10 12 ਦਿਨ ਬੀਤਣ ਦੇ ਬਾਵਜੂਦ ਵੀ ਸਾਡੀ ਦਰਖਾਸਤ ਤੇ ਕੋਈ ਵੀ ਅਮਲ ਨਹੀਂ ਕੀਤਾ ਗਿਆ ਅਸੀਂ ਇੱਕ ਚੇਤਾਵਨੀ ਦਿੰਨੇ ਆ ਪੱਤਰਕਾਰ ਭਾਈਚਾਰੇ ਵੱਲੋਂ ਸਾਡੇ ਨਾਲ ਸਮੂਹ ਜੜੀਆਂ ਜਥੇਬੰਦੀਆਂ ਨੇ ਚਾਹੇ ਸਮਾਜਿਕ ਚਾਹੇ ਗੈਰ ਸਮਾਜਿਕ ਚਾਹੇ ਧਾਰਮਿਕ ਚਾਹੇ ਗੈਰਤਾ ਧਾਰਮਿਕ ਸਾਰੀਆਂ ਜਥੇਬੰਦੀਆਂ ਸਾਡੇ ਟੱਚ ਵਿੱਚ ਐ ਜੇ ਸਾਨੂੰ ਇਨਸਾਫ ਨਾ ਮਿਲਿਆ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਜਿਹੜਾ ਸੰਗਤ ਅਸੀਂ ਵਿੱਡਾਂਗੇ ਤਾਂ ਫਿਰ ਪਤਾ ਲੱਗ ਜਾਊਗਾ ਕਿ ਪੱਤਰਕਾਰਾਂ ਦੀ ਤਾਕਤ ਕੀ ਐ ਪ੍ਰਸ਼ਾਸਨ ਨੂੰ ਵੀ ਲੱਗ ਜਾਊ ਪਤਾ ਤਾਂ ਮੌਜੂਦਾ ਸਰਕਾਰ ਨੂੰ ਵੀ ਪਤਾ ਲੱਗ ਜਾਊਗਾ ਕਿ ਪੱਤਰਕਾਰ ਭਾਈ ਚਾਰੇ ਦੇ ਨਾਲ ਪੰਗਾ ਕਿੱਦਾਂ ਲੈਣਾ ਏ ਸੋ ਇੰਨੀਆਂ ਕ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯਾਰ ਬਾਈ ਦੇ ਵਿੱਚ ਆਮ ਆਦੀ ਪਾਰਟੀ ਨੇ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ ਇੱਕ ਬਦਲਾਅ ਦਾ ਇਹ ਬਦਲਾਅ ਇੱਕ ਐਸਾ ਆਇਆ ਹੈ ਕਿ ਪੱਤਰਕਾਰ ਜੁਨੀਅਨ ਜਿਹੜਾ ਚੌਥਾ ਸਮਾਜ ਦਾ ਥਾਮਿਆ ਉਹਨੂੰ ਹੀ ਡੇਗਣਾ ਸ਼ੁਰੂ ਕਰ ਦਿੱਤਾ ਆਮ ਆਦੀ ਪਾਰਟੀ ਨੇ ਅਕਸਰ ਕਹਿੰਦੇ ਸੀ ਕਿ ਅਸੀਂ ਦੂਜੀਆਂ ਸਰਕਾਰਾਂ ਮੰਗ ਧੱਕੇ ਨਹੀਂ ਕਰਾਂਗੇ ਪਰ ਇਹ ਜਿਹੜਾ ਚੌਥਾ ਥਾਮ ਹੈ ਜਿਹੜਾ ਸੱਚਾਈ ਲੋਕਾਂ ਦੇ ਸਾਹਮਣੇ ਲਿਆਉਂਦਾ ਹੈ ਮੀਡੀਆ ਉਹਨਾਂ ਨੂੰ ਡੇਗਣਾ ਸ਼ੁਰੂ ਕਰ ਦਿੱਤਾ ਜਿਤਨਾ ਪਿਛਲੇ ਦਿਨੀ 3 ਨੰਬਰ ਵਾਰਡ ਵਿੱਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਦੀ ਪਤਨੀ ਜਿਹੜੀ ਐਮਸੀ ਖਲੋਤੀ ਸੀ ਉਹ ਚੋਣ ਜਿੱਤਣ ਵਾਸਤੇ ਇਹਨਾਂ ਨੇ ਹਰ ਹਿਲਾ ਕੀਤਾ ਪੱਤਰਕਾਰ ਭਾਈਚਾਰੇ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਗਈ ਪਰ ਜਦੋਂ ਪੱਤਰਕਾਰ ਭਾਈਚਾਰਾ ਨਹੀਂ ਵਿਕਿਆ ਤਾਂ ਪੁਲਿਸ ਦੀ ਗੁੰਡਾਗਰਦੀ ਦੇ ਨਾਲ ਪੱਤਰਕਾਰ ਭਾਈਚਾਰੇ ਦੇ लाठी चार्ज ਕੀਤਾ ਗਿਆ ਗੁੰਡਾਗਰਦੀ ਕੀਤੀ ਗਈ ਆਮ ਆਦਮੀ ਦੇ ਪਾਰਟੀ ਦੇ ਵਰਕਰ ਉਥੇ ਗੁੰਡਾਗਰਦੀ ਕਰਦੇ ਗਏ ਉਮੀਦਵਾਰਾਂ ਦੇ ਗਲ ਪਏ ਉਥੇ ਪੱਤਰਕਾਰਾਂ ਦੇ ਵੀ ਗਲ ਪਏ ਮੋਬਾਈਲ ਤੋੜੇ ਗਏ ਤਾਂ ਉਸ ਲਈ ਉਸ ਦੀ ਸਾਰੇ ਸੰਬੰਧ ਵਿੱਚ ਅਸੀਂ ਡੀਐਸਪੀ ਸਾਹਿਬ ਨੂੰ ਦਿੱਤੀ ਸੀ ਸਮੂਹ ਪੱਤਰਕਾਰ ਭਾਈਚਾਰੇ ਨੇ ਸਾਰੀਆਂ ਜੁਨੀਅਨਾਂ ਰਲ ਕੇ ਸਾਰੀ ਜੁਨੀਅਨ ਛੱਡ ਗਏ ਸਮੂਹ ਪੱਤਰਕਾਰ ਭਾਈਚਾਰਾ ਇੱਕ ਹੋਇਆ ਤਾਂ ਐਸਐਸਪੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਲਦੀ ਹੀ ਕੋਈ ਕਾਰਵਾਈ ਕਰਾਂਗੇ ਪਰ ਅੱਜ 15 ਦਿਨ ਬੀਤ ਜਾਣ ਦੇ ਬਾਵਜੂਦ ਵੀ ਸਾਨੂੰ ਇਹ ਪੂਰਾ ਭਰੋਸਾ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕਰਨੀ ਸਾਨੂੰ ਵੱਡਾ ਸੰਗਰਸ਼ ਵਿੜਨਾ ਪਊਗਾ ਮੈਂ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿਸਾਨ ਜੁਨੀਅਨ ਦੇ ਆਗੂਆਂ ਨੂੰ ਜਿੰਨੇ ਵੀ ਸੰਸਥਾਵਾਂ ਨੇ ਕਿ ਪੱਤਰਕਾਰ ਭਾਈਚਾਰੇ ਦਾ ਸਾਥ ਦਿਓ ਕਿਉਂਕਿ ਜੇ ਚੌਥਾ ਥਾਂ ਡਿਗ ਪਿਆ ਤਾਂ ਇਹਨਾਂ ਦੀ ਗੁੰਡਾਗਰਦੀ ਹੋਰ ਵੱਧ ਜੂਗੀ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤੇ ਛੜਕਾਂ ਤੇ ਸੰਗਰਸ਼ ਵੱਡਾ ਵਿੜਾਂਗੇ ਤਾਂ ਸਮੂਹ ਜਸੇ ਬੰਦਿਆਂ ਨੂੰ ਲੈ ਕੇ ਪੂਰੇ ਪੰਜਾਬ ਇਤੀ ਰੋਧ ਪ੍ਰਦਰਸ਼ਨ ਕਰਾਂਗੇ ਤਾਂ ਇਹਨਾਂ ਦੇ ਪੁਤਲੇ ਵੀ ਫੁਕੇ ਜਾਣਗੇ ਮੈਂ ਇੱਕ ਹੋਰ ਗੱਲ ਬੋਲ ਦੋ ਕਿ